ਜੀ ਤੁਹਾਡਾ ਸਾਡੇ ਚੈਨਲ ਦੇ ਉੱਤੇ, ਮੈਂ ਹਾਂ ਗੋਬਿੰਦ ਰਾਏ। ਨਕੋਦਰ ਦੇ ਬੀਰ ਪਿੰਡ ਵਿੱਚ ਖੜ੍ਹੇ ਹਾਂ। ਤੁਸੀਂ ਦੇਖ ਸਕਦੇ ਪਿੱਛੇ ਮੇਰੇ ਲਾਈਨਾਂ ਆ। ਸੋ ਬੀਰ ਪਿੰਡ ਪਿੱਛੇ ਆ, ਹਲਕਾ ਵਿਧਾਇਕ ਨਕੋਦਰ ਆਮ ਆਦਮੀ ਪਾਰਟੀ ਤੋਂ ਇੰਦਰਜੀਤ ਕੌਰ ਮਾਨ ਦਾ ਪਿੰਡ ਆ। ਸੋ ਇਸ ਲਾਈਨਾਂ ਤੇ ਇੱਕ ਲੜਕੇ ਦੀ, ਜਿਸ ਦਾ ਨਾਮ ਮਨਪ੍ਰੀਤ ਸਿੰਘ ਦੱਸਿਆ ਜਾਂਦਾ, ਜੋ ਨਕੋਦਰ ਦੇ ਰਵਿਦਾਸ ਮੁਹੱਲੇ ਦਾ ਆ, ਉਸ ਲੜਕੇ ਦੀ ਇੱਥੇ ਬਾਡੀ ਪਈ ਆ। ਸੋ ਮਾਰ ਕੇ ਕਿਸੇ ਨੇ ਸੁੱਟ ਦਿੱਤਾ ਉੱਥੇ, ਇੱਥੇ। ਤੇ ਤੁਸੀਂ ਦੇਖ ਸਕਦੇ ਆ, ਆਪਣੇ ਇਹ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਆ, ਹੋਰ ਪਿੰਡ ਦੇ ਜਾਂ ਘਰਾਂ ਦੇ ਉਹ ਮੁੰਡੇ ਦੇ ਰਿਸ਼ਤੇਦਾਰ ਵੀ ਪਹੁੰਚੇ ਆ। ਇਸ ਲੜਕੇ ਦੇ ਡੈਡੀ ਨਕੋਦਰ ਦੇ ਵਿੱਚ ਇੱਕ ਮੀਟ ਸ਼ਾਪ ਚਲਾਉਂਦੇ ਆ, ਨਕੋਦਰ ਤੋਂ ਮਹਿਤਪੁਰ ਰੋਡ ਦੇ ਉੱਤੇ। ਬਿੱਲਾ ਉਹਨਾਂ ਦਾ ਨਾਮ ਆ। ਸੋ ਇਹ ਕੁਝ ਦਿਨ ਪਹਿਲਾਂ, 20 ਦਿਨ ਪਹਿਲਾਂ ਇਹ ਮੁੰਡਾ ਬਾਹਰਲੇ ਮੁਲਕ ਚੋਂ ਇੱਥੇ ਆਇਆ ਸੀਗਾ ਤੇ ਆਪਣੀ ਦੁਕਾਨ ਤੇ ਬੈਠਾ ਸੀ। ਕੋਈ ਛੋਟੀ ਜਿਹੀ ਲੜਾਈ ਝਗੜੇ ਤੋਂ ਬਾਅਦ ਸ਼ਾਇਦ ਇਹ ਘਟਨਾ ਏਡਾ ਰੂਪ ਲੈ ਗਈ। ਆਓ ਗੱਲਬਾਤ ਕਰਦੇ ਹਾਂ ਇਸ ਲੜਕੇ ਦੇ ਡੈਡੀ ਦੇ ਨਾਲ। ਸੋ ਸਾਡੇ ਨਾਲ ਇਸ ਵੇਲੇ ਲੜਕਾ ਜਿਸ ਦੀ ਮੌਤ ਹੋ ਚੁੱਕੀ ਆ, ਮਨਪ੍ਰੀਤ, ਤੇ ਉਹਦੇ ਡੈਡੀ ਸਾਡੇ ਨਾਲ ਆ। ਹਾਂਜੀ, ਇਹ ਕੀ ਨਾਮ ਜੀ ਤੁਹਾਡਾ?
ਮੇਰਾ ਉੱਦਾਂ ਬਿੱਲਾ ਕਹਿੰਦੇ, ਮੀਟ ਦੀ ਦੁਕਾਨ ਆ।
ਹਾਂਜੀ।
ਤੇ ਫਾਟਕਾਂ ਤੇ, ਉੱਦਾਂ ਸਿੱਧਾ ਨਾਂ ਮੇਰਾ ਸੁਖਦੇਵ ਆ ਜੀ।
ਸੁਖਦੇਵ ਆ।
ਹਾਂਜੀ, ਸੁਖਦੇਵ ਸਿੰਘ।
ਇਹ ਸਾਰੀ ਘਟਨਾ ਕਿੱਦਾਂ ਹੋਈ ਹੈ ਜੀ? ਕੀ ਲੱਗਦਾ ਤੁਹਾਨੂੰ, ਇਸ ਘਟਨਾ ਦੇ ਪਿੱਛੇ ਕਿਸੇ ਦਾ ਹੱਥ ਹੈ ਜਾਂ ਕੀ ਹੈਗੀ ਗੱਲ?
ਘਟਨਾ ਭਾਜੀ, ਰਾਤੀਂ ਲੜੇ ਹੋਏ ਆ ਤੰਗੜਾਂ ਵਾਲੇ ਆ ਕੇ, ਇਹਨੂੰ ਕੁੱਟਿਆ ਕੱਟਿਆ ਵੀ ਆ, ਚਪੇੜਾਂ ਚਪੂੜਾਂ ਵੀ ਮਾਰੀਆਂ ਵਾ। 20-25 ਜਾਣੇ ਆਏ ਆ, ਮੁੰਡੇ ਵੀ, ਕੁੜੀਆਂ ਵੀ ਤੇ ਬੁੜੀਆਂ ਵੀ, ਕੁੱਟ ਕੱਟ ਕੇ ਤੇ ਫਿਰ ਚੱਲ ਗਏ ਆ। ਲਾਗੇ ਮੁੰਡਿਆਂ ਨੂੰ ਪਤਾ ਵਾ ਦੁਕਾਨ ਖੁੱਲ੍ਹੀ ਆ, ਖੁੱਲ੍ਹੀ ਆ ਤਾਂ ਮੁੜ ਕੇ ਚੱਲ ਉਹਨੇ ਛਡਾ ਛਡੂ ਦਿੱਤੇ ਆ। ਇਹ ਘਰੇ ਆ ਗਿਆ ਵਾ, ਘਰੇ ਆ ਕੇ ਕਹਿੰਦਾ ਮੇਰੀ ਨਜਾਇਜ਼ ਬੇਇੱਜ਼ਤੀ ਹੋਈ ਆ, ਵੀ ਮੈਨੂੰ ਕੁੱਟਿਆ ਵਾ ਉਹਨਾਂ ਨੇ। ਫਿਰ ਘਰੋਂ ਨਿਕਲ ਆਇਆ ਵਾ, ਘਰੋਂ ਨਿਕਲ ਕੇ ਤੇ ਟੇਚਨ ਵੱਲ ਨੂੰ ਆ ਗਿਆ। ਟੇਚਨ ਤੇ ਫਿਰ ਬੁੜੀਆਂ ਆ ਕੇ ਲੱਭਦੀਆਂ ਲੁੱਭਦੀਆਂ ਰਹੀਆਂ, ਇਹ ਨਹੀਂ ਲੱਭਾ ਸਾਨੂੰ। ਸਾਰੀ ਰਾਤ ਦੇਖਦੇ ਰਹੇ ਆ, ਇਹ ਨਹੀਂ ਲੱਭਾ। ਸੱਤ ਅੱਠ ਜਾਣੇ ਲੱਭਦੇ ਰਹੇ ਆ। ਸਵੇਰੇ ਅਸੀਂ ਦੁਕਾਨ ਤੇ ਗਏ ਆ, ਫੇਰ ਆ ਕੇ ਸਾਡੇ ਨਾਲ ਲੜਾਈ ਕਰ ਲਈ ਉਹਨਾਂ ਨੇ ਆ ਕੇ। ਉਹਨਾਂ ਨੇ ਫੇਰ।
ਉਹ ਕੌਣ ਹੈਗੇ, ਕਿੱਥੇ ਰਹਿੰਦੇ ਆ?
ਝੁੱਗੀਆਂ ਵਾਲੇ ਲਾਗੇ ਤੰਗੜਾਂ ਵਾਲੇ ਆ, ਤੰਗੜਾਂ ਵਾਲੇ ਵੱਜਦੇ ਆ।
ਨਾਮ ਨੂਮ ਹੈ ਉਹਨਾਂ ਦਾ?
ਨਾ, ਉਹ ਟਾਈਗਰ ਪ੍ਰਧਾਨ ਆ ਉਹਨਾਂ ਦਾ। ਅੱਛਾ। ਉਹਨਾਂ ਦਾ ਪਰਿਵਾਰ ਆ ਸਾਰਾ ਜਿੰਨਾ ਵੀ ਹੈਗਾ ਵਾ, ਠੀਕ ਆ। ਤੇ ਸਵੇਰੇ ਵੀ ਆ ਕੇ ਸਾਨੂੰ ਗਾਲਾਂ ਗੂਲਾਂ ਬਹੁਤ ਕੱਢ ਕੇ ਗਏ, 20-25 ਜਾਣੇ ਆਏ ਆ। ਅਸੀਂ ਦੁਕਾਨ ਖੋਲ੍ਹਣ ਲੱਗੇ ਮੀਟ ਦੀ, ਬੱਕਰਾ ਬੁੱਕਰਾ ਬਣਾਉਂਦੇ ਸੀ, ਪੈਸੇ ਬਹੁਤ ਆ। ਉਹ ਤੋਂ ਬਾਅਦ ਚਲੋ ਬੰਦਿਆਂ ਨੇ ਢਾਹ ਢੂਹ ਦਿੱਤਾ, ਉਹ ਵੀ ਚੱਲ ਗਏ ਆ। ਤਾਂ ਅਸੀਂ ਆਪਣੀ ਦੁਕਾਨ ਤੇ ਹੀ ਦੁਕਾਨ ਦਕੂਨ ਲਾਈ ਆ। ਤੇ ਬਾਅਦ ਦੇ ਵਿੱਚ ਪਤਾ ਲੱਗਾ ਵੀ ਮੁੰਡੇ ਨੂੰ ਫੋਨ ਆਇਆ ਵਾ ਵੀ ਇੱਦਾਂ ਇੱਦਾਂ ਸਾਨੂੰ ਲੱਗਦਾ ਪਤਾ ਵੀ ਤੁਹਾਡਾ ਮੁੰਡਾ ਮਾਰ ਕੇ ਤੇ ਸੁੱਟ ਦਿੱਤਾ ਵਾ।
ਹੁਣ ਕੀ ਚਾਹੁੰਦੇ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ? ਪੁਲਿਸ ਵਾਲੇ ਤਾਂ ਆਏ ਆ, ਪੁਲਿਸ ਵਾਲੇ ਆਏ, ਪਹੁੰਚ ਗਏ ਆ।
ਅਸੀਂ ਤਾਂ ਕਹਿੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਮਾਰਿਆ ਉਹਨਾਂ ਨੇ ਆ।
ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦੀ ਘਟਨਾ ਇਹ।
ਦੱਸੋ, ਨਾ ਕੋਈ ਗੱਲ ਨਾ ਕੋਈ ਬਾਤ। ਰਾਤੀ ਵੀ ਲੜ ਕੇ ਗਏ, ਇਹਨੂੰ ਮਾਰ ਕੇ ਕੁੱਟ ਕੇ ਗਏ ਆ। ਸਵੇਰੇ ਆ ਕੇ ਸਾਡੇ ਨਾਲ 8 ਵਜੇ ਨਾਲ ਫੇਰ ਲੜਾਈ ਕੀਤੀ ਆ ਦੁਕਾਨ ਤੇ ਆ ਕੇ ਸਾਰਿਆਂ ਨੇ। ਮੈਂ ਉਹਨਾਂ ਨੂੰ ਕਿਹਾ 2 ਘੰਟੇ ਦਾ ਤੁਹਾਨੂੰ ਟਾਈਮ ਦੇ ਦੇਣਾ, ਰਾਤ ਦਾ ਮੁੰਡਾ ਮੇਰਾ ਗਾਇਬ ਆ। ਜੇ ਆ ਗਿਆ ਠੀਕ ਹੈ, ਨਹੀਂ ਤੇ ਮੈਂ ਪਰਚਾ ਤੁਹਾਡੇ ਤੇ ਕਰਾਉਣਾ। ਤੇ ਮੋਹਰੇ ਮੈਨੂੰ ਧਮਕੀਆਂ ਦਿੰਦੇ ਵੀ ਅਸੀਂ ਵੀ ਤੇਰੇ ਤੇ ਪਰਚਾ ਕਰਾ ਦੇਵਾਂਗੇ ਕੁੜੀ ਦਾ। ਮੈਂ ਕਿਹਾ ਕਰਾ ਦਿਓ, ਤੁਹਾਡੇ ਕੋਲ 2-3 ਘੰਟੇ ਦੇ ਟਾਈਮ ਦੇ ਆ, ਆ ਕੇ ਕਰਾ ਤੇ ਬਾਅਦ ਚ ਮੈਂ ਕਰਾਉਂਗਾ।
ਵੀ ਕੁੜੀ ਦਾ ਨਾਂ ਇਹ ਵੀ ਨੂੰ ਛੇੜਿਆ ਜਾਂ ਕਿੱਦਾਂ।
ਹਾਂਜੀ। ਕੁੜੀ ਕਿੱਡੀ ਕੁ ਸੀਗੀ?
12 ਸਾਲ ਦੀ ਦੱਸਦਾ ਕੋਈ, 12 ਸਾਲ ਦੀ ਦੱਸਣ ਦਿਆ।
ਨਹੀਂ, ਕੀ ਉਹਨੂੰ ਤੁਹਾਨੂੰ ਲੱਗਦਾ ਕੁਝ ਇਦਾਂ ਦੀ ਹੋਈ ਹੋਊ ਗੱਲਬਾਤ?
ਨਹੀਂ ਜੀ, ਲਾਗੇ ਤਾਂ ਜਾਨਵਰ ਸੀਗੇ।
ਮੁੰਡਾ ਵਿਆਹਿਆ ਸੀ ਜਾਂ ਨਹੀਂ?
ਵਿਆਹਿਆ ਭਾਜੀ, 1.5 ਸਾਲ ਹੋ ਚੱਲਿਆ ਵਿਆਹੇ ਨੂੰ।
ਮੁੰਡਾ ਵਿਆਹਿਆ ਵਰਿਆ ਵਾ, ਪਰਿਵਾਰ ਵਾਲਾ, ਫੈਮਿਲੀ ਵਾਲਾ ਵਾ।
ਸੋ ਮੁੰਡਾ ਵਿਆਹ ਵਰਿਆ।
ਆ ਤਾਂ ਬਾਹਰੋਂ ਆਇਆ ਵਾ, 20-25 ਦਿਨ ਹੋਏ ਆ ਤੇ ਆਹ ਘਟਨਾ ਹੋ ਗਈ ਆ। ਸਾਨੂੰ ਇਨਸਾਫ ਚਾਹੀਦਾ, ਪੂਰਾ ਚਾਹੀਦਾ। ਸਾਨੂੰ ਸ਼ੱਕ ਉਹਨਾਂ ਤੇ ਹੀ ਆ ਵੀ ਉਹਨਾਂ ਨੇ ਮਾਰਿਆ, ਉਹਨਾਂ ਨੇ ਕੰਮ ਕੀਤਾ। ਰਾਤੀ ਵੀ ਲੜਾਈ ਕਰਕੇ ਗਏ ਆ, ਕੁੱਟ ਮਾਰ ਕੇ ਗਏ, ਚਪੇੜਾਂ ਚਪੂੜਾਂ ਡਾਂਗਾਂ ਡੂੰਗਾਂ, ਤੇ ਸਵੇਰੇ ਫੇਰ ਆ ਕੇ ਸਾਨੂੰ ਗਾਲਾਂ ਮੰਦਾ ਚੰਗਾ ਬਹੁਤ ਕੀਤਾ, ਲੜਾਈ ਕਰਨ ਨੂੰ ਤਿਆਰ ਹੀ। ਜੇ ਲਾਗੇ ਦੁਕਾਨਦਾਰ ਨੂੰ ਨਾ ਹੁੰਦੇ ਢਾਉਂਦੇ ਕਹਿੰਦੇ ਤੇ ਫਿਰ ਸਾਨੂੰ ਮਾਰ ਦੇਣਾ ਸੀ, ਕੁੱਟ ਦੇਣਾ ਸੀ ਉਹਨਾਂ ਨੇ, ਜਿੱਦਾਂ 20 25 30 ਜਾਣੇ ਆਏ ਆ ਉਹ।
ਉਹ ਵੀ ਦੁਕਾਨਾਂ 'ਚ ਬੰਦੇ ਨਾ ਹੁੰਦੇ ਤਾਂ ਸੱਟਾਂ ਇਹਨਾਂ ਦੇ ਹੀ ਮਾਰ ਦੇਣੀਆਂ ਉਹਨਾਂ ਨੇ।
ਹਾਂ, ਇਹ ਮੁੰਡਾ ਕੋਲ ਖੜਾ ਵਾ, ਇਹਨੇ ਵੀ ਢਾਇਆ, ਰਾਤ ਦਾ ਵੀ ਇਹਨੂੰ ਪਤਾ ਵਾ, ਸਵੇਰ ਦਾ ਵੀ ਇਹਨੂੰ ਪਤਾ ਵਾ।
ਸੋ ਇਹਨਾਂ
ਇਹਦੀ ਪੈਂਚਰਾਂ ਦੀ ਦੁਕਾਨ ਆ।
ਹਾਂਜੀ ਭਾਜੀ, ਕੀ ਕੀ ਕਹਿਣਾ ਚਾਹੁੰਦੇ ਤੁਸੀਂ? ਕੁਝ ਤੁਹਾਡੇ ਸਾਹਮਣੇ ਹੋਇਆ ਸਾਰਾ ਕੁਝ ਜਾਂ ਕਿੱਦਾਂ?
ਜੋ ਰਾਤੀ ਘਟਨਾ ਹੋਈ ਉਹ ਮੇਰੇ ਸਾਹਮਣੇ ਹੋਈ ਆ।
ਅੱਛਾ,
ਔਰ ਇਹੋ ਜਿਹਾ ਬੰਦਾ ਹੈ ਨਹੀਂਗਾ, ਕਿਉਂਕਿ ਮੇਰੇ ਹੱਥੀਂ ਇਹ ਤਾਂ ਸਾਰਾ ਕੁਝ ਹੋਇਆ, ਜੋ ਵੀ ਕਾਰੋਬਾਰ ਕੀਤਾ ਤਾਂ ਮੈਂ ਹੀ ਕੀਤਾ ਦਾ, ਮੈਂ ਤੋਂ ਵੱਡਾ ਦਾ ਭਰਾ ਮੰਨਦਾ ਇਹ।
ਹਾਂ, ਹੂੰ ਹੂੰ
ਇਹਦੇ ਦੁਕਾਨ ਬੰਦ ਕਰਨ ਪਿਛਲੇ ਪਾਸੇ ਬੱਚੇ ਆ, ਜਾਨਵਰ ਛੋਟੇ ਕੁੱਤਿਆਂ ਦੇ, ਉਹਨਾਂ ਨੇ ਦੁੱਧ ਪਾਉਂਦੇ ਪਾਲੇ ਅਸੀਂ। ਉਹ ਰੋਡ 'ਤੇ ਆਉਂਦੇ ਸੀ ਤੇ ਇਹਨਾਂ ਨੇ ਕਿਹਾ ਪਿੱਛੇ ਹੋ ਜਾਓ। ਇਹਨਾਂ ਨੇ ਮੁੜ ਕੇ ਗੱਲ ਬਣਾ ਲਈ ਕਿ ਸਾਡੀ ਕੁੜੀ ਨੂੰ ਛੇੜਿਆ। ਇੱਦਾਂ ਦਾ ਬੰਦਾ ਹੈ ਨਹੀਂ, ਗਾਰੰਟੀ ਮੈਂ ਚੱਕਦਾ ਇਸ ਬੰਦੇ ਦੀ, ਇਹੋ ਜਿਹਾ ਕੋਈ ਵੀ ਹੈ ਨਹੀਂ ਨਾ ਤਿੰਨਾਂ ਚੋਂ। ਔਰ ਕੁਛ ਦਿਨ ਪਹਿਲਾਂ ਇਹਨੂੰ ਮੈਂ ਲੈ ਕੇ ਆਇਆ, ਜਦੋਂ ਵਾਪਸ ਆਇਆ ਬਾਹਰੋਂ, ਔਰ ਜਲੰਧਰੋਂ ਮੈਂ ਜਾ ਕੇ ਇਹਨੂੰ ਗੱਡੀ ਵਿੱਚ ਲੈ ਕੇ ਆਇਆ। ਤੇ ਜੇ ਕੋਈ ਇੱਦਾਂ ਦੀ ਗੱਲ ਹੁੰਦੀ ਭੁੱਲ ਹੁੰਦੀ ਸਾਨੂੰ ਪਤਾ ਹੁੰਦਾ। ਹਾਂਜੀ।
ਅਰੇ ਲਾਂਭਾ ਨਹੀਂ ਆਇਆ, ਬੱਕਰੀਆਂ ਭੇਡਾਂ ਦਾ ਉਹ ਵੀ ਚਾਰਦੇ ਆ, ਫੀਡ ਵੀ ਵੀ ਬਹਿੰਦੇ ਆ।
ਔਰ ਦੂਸਰੀ ਗੱਲ ਇਹ ਕਿ ਜਦੋਂ ਰਾਤ ਇਹਨਾਂ ਨੂੰ ਮੈਂ ਰਾਤ ਜਦੋਂ ਇਹ ਲੜਨ ਆਏ ਆ, ਮੈਂ ਉਦੋਂ ਉਹਨਾਂ ਦੇ ਮੈਂ ਹੱਥ ਜੋੜੇ ਵੀ ਤੁਸੀਂ ਇਸ ਟਾਈਮ ਚੱਲ ਜਾਓ, ਜਿਹੜੀ ਗੱਲਬਾਤ ਆਪਾਂ ਸਵੇਰੇ ਕਰਦੇ ਹਾਂ ਬਹਿ ਕੇ ਕਰਾਂਗੇ, ਉਹਦਾ ਪੇ ਵੀ ਆ ਜਾਊਗਾ, ਤੁਸੀਂ ਵੀ ਆ ਜਾਓ। ਜੋ ਸਵੇਰੇ ਵੀ ਆਏ ਆ ਉਦੋਂ ਮੈਂ ਉਹਨਾਂ ਨੂੰ ਕਿਹਾ ਵੀ ਦੁਕਾਨ ਲਾ ਰਹੇ ਆ ਆਪਦੀ, ਦੁਕਾਨ ਲਾ ਲੈਂਦੇ, ਤੁਸੀਂ ਗਾਲਾਂ ਨਾ ਕੱਢੋ, ਹੱਥ ਜੋੜੇ ਫਿਰ ਵੀ, ਲੇਕਿਨ ਉਹਨਾਂ ਨੇ ਸਾਡੀ ਕੋਈ ਨਹੀਂ ਸੁਣੀ। ਉਦੋਂ ਬਾਅਦ ਇਹ ਚਾਹ ਪੀਣ ਲੱਗ ਪਏ ਆ ਤੇ ਸਾਨੂੰ ਫੋਨ ਆ ਗਿਆ ਜੀ ਤਾਂ ਡੈੱਡ ਬੋਡੀ ਇੱਥੇ ਪਈ ਹੈ, ਦੇਖੋ ਆ ਕੇ। ਅਸੀਂ ਆ ਕੇ ਦੇਖੀ ਤੇ ਸਾਡਾ ਬੰਦਾ ਮਰਿਆ ਪਿਆ। ਔਰ ਸਾਨੂੰ ਇਨਸਾਫ ਚਾਹੀਦਾ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਇਹਨੂੰ ਕੁਝ ਵੀ ਨਹੀਂ ਕਰਨਾ। ਇਹਦੇ ਲਈ ਸਾਨੂੰ ਰੋਡ ਜੰਪ ਕਰਨਾ ਪੈ ਜਾਵੇ, ਥਾਣਾ ਘੇਰਨਾ ਪੈ ਜਾਵੇ, ਜੋ ਵੀ ਕਰਨਾ ਪਊਗਾ ਅਸੀਂ ਕਰਾਂਗੇ।
ਕੈਮਰਾਮੈਨ ਦਵਿੰਦਰ ਸਹਿਮ ਦੇ ਨਾਲ ਗੋਬਿੰਦ ਰਾਏ, ਬੀਰ ਪਿੰਡ ਨਕੋਦਰ।
ਰਾਤੀ ਤੇ ਚੱਲੇ ਵੀ ਬੁੜੀਆਂ ਬੜੀਆਂ ਮੁੰਡੇ ਸਾਰੇ ਫਿਰਦੇ ਗਏ, ਫੋਲਦੇ ਗਏ, ਲੱਭਦੇ ਗਏ ਇਹਨੂੰ।
ਗੱਡੀ ਦਾ ਕੋਈ ਰੌਲਾ ਨਹੀਂ ਜੀ। ਗੱਡੀ 'ਚ ਤਾਂ ਬੰਦਾ ਟੱਚ ਹੋਵੇ ਤਾਂ ਬੰਦਾ ਉਦਾਂ ਹੀ ਲੱਭਦਾ।
ਲੱਭਾ ਹੀ ਨਹੀਂ।
ਉਹਦੇ ਸਿਰ 'ਚ ਮਾਰਿਆ ਉੱਥੇ ਉਹ।
ਸਾਡੇ ਮਨ ਚ ਵਿੱਚ ਹੀ ਹੈ ਨਹੀਂ ਕੋਈ ਵੀ।
ਕਿਤੇ ਕਰਦਾ ਓਏ, ਕਿਹੜਾ ਭੈਣ ਚੋਦ ਵੈਰੀ ਬਣ ਗਿਆ ਰੱਬਾ ਓਏ। ਓ ਸਾਡਾ ਜਵਾਨ ਪੁੱਤ ਰੁਲ ਗਿਆ ਓਏ ਰੱਬਾ, ਓਏ ਰੱਬਾ, ਮੇਰੇ ਵੀਰ ਨੂੰ ਕਿਹੜੀ ਸੱਟ ਵੱਜ ਗਈ ਓਏ ਰੱਬਾ, ਓ ਰੱਬਾ ਓਏ, ਕਿਹੜਾ ਜ਼ੁਲਮ ਹੋ ਗਿਆ ਓਏ ਮੇਰੇ ਡਾਢਿਆ ਰੱਬਾ।